ਹਾਂਜੀ ਸਰ ਅੱਜ ਦਾ ਇਸ ਕਾਨਫਰੰਸ ਇਸ ਬਾਰੇ ਕਰ ਰਹੇ ਹਾਂ ਅੱਜ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਡੀਐਸਪੀ ਸਰਕਲ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਚੋਰੀ ਦੇ ਮੰਦੇ ਨਜ਼ਰ ਰੱਖਦੇ ਹੋਏ ਸਸੀਂ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ ਸਾਡੀ ਇੱਕ ਟੀਮ ਜਿਹੜੀ ਐਸਆਈ ਦਰਸ਼ਨਦੀਪ ਸਿੰਘ ਦੀ ਅਗਵਾਈ ਚ ਕੰਮ ਕਰ ਰਹੀ ਸੀ ਉਹਨੇ ਇੱਕ ਲੱਖੀ ਨਾਂ ਦਾ ਬੰਦਾ ਜਿਹੜਾ ਜੈ ਨਗਰ ਦਾ ਰਹਿਣ ਵਾਲਾ ਇੱਕ ਵਿਨੋਦ ਕੁਮਾਰ ਜਿਹੜਾ ਨੇਪਾਲ ਦਾ ਰਹਿਣ ਵਾਲਾ ਇਹਨਾਂ ਨੂੰ ਐਲਈਡੀ ਤੇ ਕਾਫੀ ਸਮਾਨ ਜਿਹੜਾ ਹੈਗਾ ਬਰਾਮਦ ਕਰਾਇਆ ਇਹਨਾਂ ਤੋਂ ਇਹਨਾਂ ਨੇ ਇੱਕ ਵਿਨੋਦ ਕੁਮਾਰ ਪੁੱਤਰ ਨਰਿੰਜਨ ਦਾਸ ਵਾਸੀ ਦੀਪ ਨਗਰ ਜਿਹੜਾ ਸੂਤਰ ਨਗਰ ਉੱਥੇ 24-25 ਦੀ ਦਰਮਿਆਨੀ ਰਾਤ ਨੂੰ ਇੱਕ ਕੋਠੀ ਤੋੜੀ ਸੀਗੀ ਉਹ ਆਪਣਾ ਪੀਰਥ ਯਾਤਰਾ ਤੇ ਗਏ ਹੋਏ ਸੀਗੇ ਵਿਸ਼ੋ ਇਹਨਾਂ ਨੂੰ ਸ਼ੋ ਮਿਲੀ ਵੀ ਇਹ ਕੋਠੀ ਬੰਦ ਪਈ ਆ ਤੇ ਉਹ ਕੋਠੀ ਦੇ ਵਿੱਚ ਵੜ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਉਹ ਕੋਠੀ ਦੇ ਵਿੱਚੋਂ ਇਹ LED ਤੇ ਉਸ ਕਾਫੀ ਸਮਾਨ ਵਗੈਰਾ ਚੋਰੀ ਕਰਕੇ ਲੈ ਗਏ ਸੀ ਇੱਕ ਉਹਨਾਂ ਦੇ ਬੂਟ ਚੋਰੀ ਕਰਕੇ ਲੈ ਗਏ ਸੀ ਜਵਾਕ ਦੇ ਉਹ ਬੂਟਾਂ ਤੋਂ ਹੀ ਅਸੀਂ ਇਹਨਾਂ ਨੂੰ ਆਈਡੈਂਟੀਫਾਈ ਕੀਤਾ ਤੇ ਹੁਣ ਅੱਜ ਇਹਨਾਂ ਨੂੰ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਾਂਗੇ ਪੁਲਿਸ ਰਿਮਾਂਡ ਦੌਰਾਨ ਸਾਨੂੰ ਹੋਰ ਵੀ ਕਾਫੀ ਇਹਨਾਂ ਕੋਲੋਂ ਰਿਕਵਰੀ ਹੋਣ ਦੀ ਉਮੀਦ ਹੈਗੀ ਹੈ ਸਰ ਜਿਹੜਾ ਤੁਸੀਂ ਮੈਨੂੰ ਬੂਟਾ ਤੋਂ ਉਹ ਕਿੱਥੇ ਬੇਚਾਣੇ ਸਰ ਇਹ ਕਿਹਨੇ ਬੇਚਾਣੇਗੇ ਬੂਟਾ ਕਿਤੇ ਵੇਚਣ ਦੀ ਅਸੀਂ ਕੀ ਕਰਿਆ ਬੂਟਾ ਨਹੀਂ ਇਹੇ ਜੀ ਅ ਅੰਡਰ ਬ੍ਰਿਜ ਕੋਲੇ ਸਾਡੇ ਨਾਕੇ ਤੇ ਮਤਲਬ ਰੁਕੀ ਸੀਗੇ ਜਿਹੜੀ ਇਹਨਾਂ ਨੇ ਬੂਟ ਸੀਗੇ ਉਹ ਥੋੜਾ ਜਿਹਾ ਅੱਡ ਤਰੀਕੇ ਨਾਲ ਜਿੱਦਾਂ ਕਾਫੀ ਮਹਿੰਗੇ ਬੂਟ ਸੀਗੇ ਉਹ ਪਾਏ ਹੋਏ ਸੀਗੇ ਜਿਨ੍ਹਾਂ ਨੂੰ ਪੂਰ ਬੋਟਾਂ ਬਾਰੇ ਪੁੱਛਿਆ ਗਿਆ ਤੇ ਜਿਹੜਾ ਤਸੱਲੀ ਜਵਾਬ ਨਹੀਂ ਦਿੱਤਾ ਤੇ ਅਸੀਂ ਉਹਨਾਂ ਨੂੰ ਫੋਟੋ ਭੇਜ ਕੇ ਘਰਦਿਆਂ ਨੂੰ ਬੂਟ ਆਡੈਂਟੀਫਾਈ ਕਰਾਏ ਤੇ ਉਹ ਕਹਿੰਦੇ ਸਾਡੇ ਹੁੰਦੇ ਆ ਫਿਰ ਅਸੀਂ ਉਹਨਾਂ ਨੂੰ ਇੱਥੋਂ ਮਤਲਬ ਰੈਸਟ ਕੀਤਾ ਕੋਈ ਸੋਨੇ ਦੇ ਗਹਿਣੇ ਵੀ ਬ੍ਰਾਂਡ ਹੋਏ ਨੇ ਹਾਂਜੀ ਸੋਨੇ ਦੇ ਗਹਿਣੇ ਵੀ ਉਹਨਾਂ ਦੇ ਕਾਫੀ ਪਰਮ ਲੈ ਗਏ ਸੀਗੇ ਇਹ ਉਹ ਵੀ ਅਸੀਂ ਰਿਮਾਂਡ ਦੌਰਾਨ ਸਾਰਾ ਤੁਹਾਡੇ ਸਾਹਮਣੇ ਲਿਆਵਾਂਗੇ ਉਹ ਵੀ ਬ੍ਰਾਂਡ ਕਰਾਂਗੇ ਥੈਂਕ ਯੂ ਜੀ ਪ੍ਰਾਪਟੀ ਵੇਚਣੇ ਅਤੇ ਖੀਨਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز